ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਵੇਂ ਮਜੀਠੀਆ ਸਾਹਿਬ ਤੇ ਕਾਰਵਾਈ ਹੋਈ ਆ ਤੇ ਬਹੁਤੇ ਲੀਡਰ ਵੀ ਨਹੀਂ ਬੋਲੇ ਤੇ ਹੋਰ ਵੀ ਕੋਈ ਕਿਸੇ ਬੰਦੇ ਨੇ ਖੁੱਲ੍ਹ ਕੇ ਨਹੀਂ ਗੱਲ ਕੀਤੀ, ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਠੋਕ ਕੇ ਗੱਲ ਕੀਤੀ ਤੇ ਬਿੱਟੂ ਸਾਹਿਬ ਨੇ ਕੀਤੀ, ਰਵਨੀਤ ਬਿੱਟੂ ਨੇ। ਤੇ ਪਰ ਖਹਿਰਾ ਸਾਹਿਬ ਤਾਂ ਚਲੋ ਕਰਦੇ ਆ ਗੱਲ, ਸਭ ਦੇ ਪੱਖ 'ਚ ਖੜੇ ਹੁੰਦੇ ਆ, ਤੇ ਪਰ ਜਦੋਂ ਖਹਿਰਾ ਸਾਹਿਬ ਨਾਲ ਧੱਕਾ ਹੋਇਆ ਸੀ ਉਦੋਂ ਖਹਿਰਾ ਸਾਹਿਬ ਦੇ ਹੱਕ 'ਚ ਕੋਈ ਨਹੀਂ ਖੜਾ ਹੋਇਆ। ਤੇ ਜੇ ਉਦੋਂ ਖੜੇ ਹੋਏ ਹੁੰਦੇ ਤੇ ਇਹ ਨੌਬਤ ਹੀ ਨਹੀਂ ਆਉਣੀ ਸੀ ਤੇ ਨਾ ਇਹ ਐਡਾ ਵੱਡਾ ਸਰਕਾਰ ਨੇ ਹੀ ਕੰਮ ਕਰਨਾ ਸੀ, ਕਿਉਂਕਿ ਜੇ ਲੋਕ ਆਪਣੇ ਜਾਗੇ ਹੁੰਦੇ, ਲੋਕ ਵੀ ਤੇ ਪਾਰਟੀਆਂ ਜੋ ਆਪੋਜੀਸ਼ਨ ਪਾਰਟੀਆਂ ਨੇ, ਜੇ ਉਹ ਡਟ ਕੇ ਖੜੀਆਂ ਹੁੰਦੀਆਂ। ਤੇ ਦੂਜੀ ਗੱਲ, ਡਰੱਗ ਦਾ ਮਾਮਲਾ ਬੜੇ ਟਾਈਮ ਤੋਂ ਲਟਕਿਆ ਆ ਰਿਹਾ। ਭੋਲੇ ਨੇ ਇਹਦਾ ਨਾਂ ਲਿਆ ਸੀ ਮਜੀਠੀਆ ਸਾਹਿਬ ਦਾ, ਤੇ ਉੱਥੋਂ ਗਾਂਹ ਦੀ ਗਾਂਹ ਗਾਂਹ ਚੱਲੀ ਆਉਂਦਾ ਹੈ ਕੰਮ। ਤੇ ਨਾ ਤਾਂ ਇਹ ਕੋਈ ਕਿਸੇ ਪਾਸੇ ਗੱਲ ਇਹ ਸਰਕਾਰ ਨੇ ਅਜੇ ਤੱਕ ਲਾਈ ਹੈ ਤੇ ਨਾ ਕਾਂਗਰਸ ਨੇ ਲਾਈ। ਕਾਂਗਰਸ ਨੇ ਵੀ ਉਦੋਂ ਬੜਾ ਰੌਲਾ ਉਦੋਂ ਵੀ ਪਾਇਆ ਕਿ ਕਾਰਵਾਈ ਕਰ ਰਹੇ ਹਾਂ, ਇਨਕੁਆਇਰੀ ਕਰ ਰਹੇ ਹਾਂ, ਇਹ ਉਹ ਬੜਾ ਕੁਝ ਬੋਲਿਆ ਗਿਆ ਉਦੋਂ ਵੀ। ਤੇ ਹੁਣ ਦੇਖ ਲਓ, ਇਹ ਜੋ ਮਨੀ ਟ੍ਰੇਲ ਦੀ ਕੋਈ ਇਹਨਾਂ ਨੇ ਕੁਛ ਕਹਿੰਦੇ ਆ ਕਿ ਪੈਸੇ ਕੁਛ ਅਕਾਊਂਟਾਂ ਦੇ ਵਿੱਚ ਆਏ ਆ ਜਾਂ ਘੁੰਮੇ ਆ, ਉਹਦੇ ਬਾਰੇ ਪੁੱਛਗਿੱਛ ਕਰਨੀ ਹੈ ਤੇ ਉਹ ਡਰੱਗ ਮਨੀ ਹੋ ਸਕਦੀ ਹੈ। ਤੇ ਇਹ ਤਾਂ ਕੰਮ ਜੇ ਡਰੱਗ ਵਾਲੇ ਕੇਸ ਆ ਤੇ ਫਿਰ ਤਾਂ ਵਿਜੀਲੈਂਸ ਦਾ ਇਹਦੇ ਵਿੱਚ ਕੀ ਲੈਣਾ ਦੇਣਾ? ਜੇ ਇਹਦੇ ਲਈ ਵੱਖਰੀਆਂ ਟੀਮਾਂ ਬਣੀਆਂ, ਐਸਆਈਟੀ ਬਣੀ ਹੋਈ ਹੈ, ਉਹ ਕਰੇ ਨਾ ਪੁੱਛਗਿੱਛ। ਤੇ ਜਦੋਂ ਉਦੋਂ ਪਹਿਲਾਂ ਬੇਲ ਹੋਈ ਸੀ, ਉਦੋਂ ਇਸੇ ਬੇਸ ਤੇ ਬੇਲ ਹੋਈ ਸੀ ਕਿ ਇਹਨਾਂ ਤੋਂ ਹੁਣ ਕੋਈ ਪੁੱਛਗਿੱਛ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਸਾਰੀ ਗੱਲ ਸਰਕਾਰ ਨੇ ਜਾਂ ਪੁਲਿਸ ਨੇ ਜੋ ਰਿਮਾ ਉਹਦੇ ਵਿੱਚ ਆਪਣਾ ਚਲਾਨ ਦੇ ਵਿੱਚ ਜੋ ਵੀ ਗੱਲਬਾਤ ਕੀਤੀ, ਉਹਦੇ ਬੇਸ ਤੇ ਇਹਨਾਂ ਦੀ ਬੇਲ ਹੋ ਗਈ। ਤੇ ਜਦੋਂ ਇੱਕ ਵਾਰੀ ਬੇਲ ਹੋ ਗਈ ਤੇ ਹੁਣ ਦੁਬਾਰਾ ਇਹਦਾ ਕਾਰਨ ਇਹ ਸਿਆਸੀ ਹੈ। ਇਹਦਾ ਕਾਰਨ ਇਹ ਹੈ ਕਿ ਮਜੀਠੀਆ ਸਾਹਿਬ ਨੇ ਕੁਝ ਸਮਾਂ ਪਹਿਲਾਂ ਮਾਨ ਸਾਹਿਬ ਦੇ ਪਰਿਵਾਰਕ ਮਸਲੇ ਜੋ ਆ ਉਹਦੇ ਬਾਰੇ ਬੜੀਆਂ ਗੱਲਾਂ ਬਾਤਾਂ ਕੀਤੀਆਂ ਸੀ ਉਸ ਸਮੇਂ, ਤੇ ਉਦੋਂ ਦੀ ਹੀ ਇਹ ਖਾਰ ਰੱਖੀ ਆ ਰਹੀ ਹੈ ਤੇ।